ਕੋਈ ਨਹੀਂ, ਕੋਈ ਨਹੀਂ, ਸਾਡਾ ਰੋ ਕੋਈ ਨਹੀਂ, ਮਹਾਰਾਜ ਸਾਡੀ ਭੁੱਲ ਬਖਸ਼ਾਉਂਦਾ, ਸਾਡੀ ਡਿਊਟੀ। ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਹਾਂਜੀ ਹਾਂਜੀ, ਠੀਕ ਹੈ ਜੀ। ਉਹ ਤੂੰ ਕੰਮ ਕਰ, ਤੂੰ ਕੰਮ ਕਰ ਯਾਰ। ਮੈਂ ਥੱਪੜ ਮਾਰਨੇ, ਸਮਝ ਗਿਆ? ਥੱਪੜ ਨਹੀਂ ਮਾਰਨੇ। ਨਗਰ ਕੀਰਤਨ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਦੁਸਹਿਰੇ ਦੇ ਖਾਲਸਾ ਦਰਬਾਰ ਤੋਂ ਆਰੰਭ ਹੋਵੇਗਾ, ਜਿਸ ਦੀਆਂ ਤਿਆਰੀਆਂ ਤੁਸੀਂ ਦੇਖ ਸਕਦੇ ਹੋ। ਵੱਡੀ ਗਿਣਤੀ ਵਿੱਚ ਸੰਗਤਾਂ ਸ੍ਰੀ ਚਮਕੌਰ ਸਾਹਿਬ ਪਹੁੰਚੀਆਂ ਹੋਈਆਂ। ਪਾਲਕੀ।
ਕੀ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ ਵੱਲੋਂ ਨਾਲ ਹੋ ਕੇ ਪੰਜ ਸਿੰਘ ਸਹਿਬਾਨ, ਪੰਜ ਪਿਆਰੇ ਸਹਿਬਾਨਾਂ ਵੱਲੋਂ ਕਤਲਗੜ੍ਹ ਸਾਹਿਬ ਤੋਂ ਲੈ ਕੇ ਪਾਲਕੀ 'ਚ ਸੁਸ਼ੋਭਿਤ ਕਰਨਗੇ ਤੇ ਨਾਲ ਹੀ ਅਰਦਾਸ ਉਪਰੰਤ ਇਹ ਨਗਰ ਕੀਰਤਨ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਆਰੰਭ ਹੋ ਕੇ ਜੋ ਗੜੀ ਸਾਹਿਬ, ਦਮਦਮਾ ਸਾਹਿਬ, ਰਣਜੀਤਗੜ੍ਹ ਸਾਹਿਬ, ਤਾੜੀ ਸਾਹਿਬ ਤੇ ਵਾਪਸ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਸਮਾਪਤੀ ਹੋਵੇਗੀ। ਇਸ ਨਗਰ ਕੀਰਤਨ ਦੀ ਜੋ ਆਰੰਭਤਾ ਇਸ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੋਂ ਕੀਤੀ ਜਾਵੇਗੀ। ਅਰਦਾਸ ਕਰਨ ਉਪਰੰਤ ਇਸ ਨਗਰ ਕੀਰਤਨ ਦੇ ਵਿੱਚ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੁਸੀਂ ਸ੍ਰੀ ਚਮਕੌਰ ਸਾਹਿਬ ਅਰਦਾਸ ਕਰਨ ਉਪਰੰਤ ਇਹ ਨਗਰ ਕੀਰਤਨ ਸ੍ਰੀ ਚਮਕੌਰ ਸਾਹਿਬ ਤੋਂ ਰਵਾਨਾ ਹੋਵੇਗਾ। ਬਾਈ ਮੈਂ ਲੱਤ ਰੱਖ, ਪੈਰ ਰੱਖ ਲਵਾਂ
ਪੈਰ ਬੂਟ ਖੋਲ ਕੇ ਰੱਖ ਲਓ
ਜਾਂ ਤਾਂ ਰੁਮਾਲ ਰੱਖਣਾ ਪੈਣਾ? ਰੁਮਾਲ ਰੱਖ ਲੈਂਦੇ ਹਾਂ,
ਝਰੀਟਾਂ ਪੈਣੇ ਹੁਣ ਤਾਂ।
ਨਹੀਂ ਚਿੱਟ ਨਹੀਂ ਪੈਣ ਦਿੰਦੇ। ਤਸਵੀਰਾਂ ਸ੍ਰੀ ਸ੍ਰੀ ਕਤਲਗੜ੍ਹ ਸਾਹਿਬ। ਤੂੰ ਇੱਧਰਲੇ ਪਾਸੇ ਆ ਜਾ, ਅਜੇ ਇੱਧਰਲੇ ਪਾਸੇ ਆ ਜਾ ਤੂੰ। ਦੇਖ ਸਕਦੇ ਹੋ ਪੰਜ ਸਿੰਘ ਸਾਹਿਬਾਨਾਂ ਦੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ 'ਚ, ਪੰਜ ਸਿੰਘ ਸਾਹਿਬਾਨਾਂ ਦੀ ਅਗਵਾਈ 'ਚ ਇਹ ਵਿਸ਼ਾਲ ਨਗਰ ਕੀਰਤਨ ਆਰੰਭ ਹੋਵੇਗਾ। ਲਾਈਵ ਤਸਵੀਰਾਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੋਂ ਦੇਖ ਸਕਦੇ ਹੋ। ਅਰਦਾਸ ਆਰੰਭ ਹੋ ਚੁੱਕੀ ਹੈ। ਅਰਦਾਸ ਗੁਰਬਾਜ ਸਿੰਘ, ਭਾਈ ਗੁਰਬਾਜ ਸਿੰਘ ਜੀ ਵੱਲੋਂ ਅਰਦਾਸ ਕੀਤੀ ਜਾ ਰਹੀ ਹੈ। ਲਾਈਵ ਤਸਵੀਰਾਂ Daily news Shri Chamkaur Sahib ਤੋਂ ਤੁਹਾਨੂੰ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਨੂੰ ਖਾਲਸਾ ਦਰਬਾਰ ਦੁਸਹਿਰੇ ਦੇ ਤਿਉਹਾਰ ਤੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਪਾਲਕੀ ਸਾਹਿਬ ਦੇ। ਅਰਦਾਸ ਦੇ ਵਿੱਚ ਸਿੰਘ ਸਾਹਿਬਾਨ ਗੁਰਬਾਜ ਸਿੰਘ, ਭਾਈ ਗੁਰਬਾਜ ਸਿੰਘ ਵੱਲੋਂ ਅਰਦਾਸ, ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ। ਵਾਹਿਗੁਰੂ। ਵੱਡੀ ਗਿਣਤੀ ਵਿੱਚ ਸੰਗਤਾਂ ਜੋ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦੇ ਲਈ ਇੱਥੇ ਖੜੀਆਂ ਨੇ। ਲਾਈਵ ਤਸਵੀਰਾਂ ਦੇਖ ਸਕਦੇ ਹੋ। ਬੰਦੀ ਸਿੰਘ ਦੀ ਰਿਹਾਈ ਦੇ ਲਈ ਰੋਸ ਮਾਰਚ ਲਈ ਵੀ ਨੌਜਵਾਨ ਖੜੇ ਦਿਖਾਈ ਦੇ ਰਹੇ ਨੇ। ਤਸਵੀਰਾਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੋਂ ਨਗਰ ਕੀਰਤਨ। ਰਾਗੀ ਜਥੇ, ਢਾਡੀ ਜਥੇ, ਕੀਰਤਨੀ ਜਥਿਆਂ ਵੱਲੋਂ ਸਵੇਰ ਤੋਂ ਹੀ ਕੀਰਤਨ ਕਰ ਸ੍ਰੀ ਚਮਕੌਰ ਸਾਹਿਬ ਦੇ ਇਤਿਹਾਸ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਜਾ ਰਿਹਾ। ਸਾਬਕਾ ਐਸਜੀਪੀਸੀ ਮੈਂਬਰ ਹਰਬੰਸ ਸਿੰਘ ਕੰਦੋਲਾ ਜੀ ਵੀ ਇਸ ਨਗਰ ਕੀਰਤਨ ਦੀ ਸ਼ਮੂਲੀਅਤ ਦੇ ਵਿੱਚ ਸ਼ਾਮਲ ਨੇ। ਐਸਜੀਪੀਸੀ ਮੈਂਬਰ ਪਰਮਜੀਤ ਸਿੰਘ ਲੱਖੇਵਾਲ ਜੋ ਮੌਜੂਦਾ ਨੇ, ਉਹ ਉਹਨਾਂ ਵੱਲੋਂ ਗੁਰੂ ਸਾਹਿਬ ਦਾ ਪਾਵਨ ਸਰੂਪ ਲੈ ਕੇ ਸੰਗਤਾਂ ਦੇ ਨਾਲ ਪੰਜ ਪਿਆਰਿਆਂ ਦੀ ਅਗਵਾਈ 'ਚ ਪਹੁੰਚੇ ਨੇ। ਲਾਈਵ ਤਸਵੀਰਾਂ, ਬਣੇ ਰਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੋਂ। ਨਾ ਉਹ ਬੱਚੇ ਪੈਂਟ ਨਹੀਂ ਖਿੱਚੀ ਤੇ ਤਾਂ ਪਹਿਲਾਂ ਵੀ ਖਿੱਚਤੀ ਯਾਰ। ਨਾ ਬੱਗੇ। ਸਤਿ ਸ੍ਰੀ ਅਕਾਲ। ਅਰਦਾਸ। ਸਤਿ ਸ੍ਰੀ ਅਕਾਲ। ਵਾਹਿਗੁਰੂ। ਵੱਡੀ ਗਿਣਤੀ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀ ਆ।
ਬਾਕੀ ਦੇ ਨਹੀਂ ਆਏ
ਹੂੰ।
ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਹੱਥਾਂ ਵਿੱਚ ਤਖਤੀਆਂ ਫੜ ਕੇ ਖੜੇ ਨੇ। ਤਸਵੀਰਾਂ ਦੇਖ ਸਕਦੇ ਹੋ। ਸਕੂਲ ਦੇ ਬੱਚੇ ਗੱਤਕਾ ਅਖਾੜਾ ਦੇਖ ਸਕਦੇ ਹੋ ਅੱਗੇ, ਗੱਤਕਾ ਅਖਾੜਾ। ਖੜਾਇਓ ਸਕੂਟਰ ਮਾੜਾ ਸਾਈਡ ਤੇ ਲਾਇਓ।
ਨਗਰ ਕੀਰਤਨ ਗੱਤਕਾ ਵਾਲੇ ਨੌਜਵਾਨ ਦੇਖ ਸਕਦੇ ਹੋ ਅੱਗੇ ਗੱਤਕਾ ਅਖਾੜਾ, ਬੱਚੇ ਛੋਟੇ ਛੋਟੇ ਜੋ ਕਿ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਡੀਐਸਪੀ ਜਤਿੰਦਰਪਾਲ ਸਿੰਘ ਤੇ ਹੋਰ।
ਨਾਲੇ ਆ ਜਾਣਾ ਨਾ। ਗੁਰੂ ਭਾਈ ਗੁਰਬਾਜ ਸਿੰਘ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।